ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ। ਅੱਜ ਤੁਹਾਡੇ ਲਈ ਆਪਾਂ ਵਰਕ ਵਾਲੇ ਸੂਟ ਲੈ ਕੇ ਆਏ ਜੀ। ਜਿਵੇਂ ਜਾਰਜੱਟ ਦੇ ਵਿੱਚ ਵਰਕ ਵਾਲੇ ਸੂਟ ਹੋਣਗੇ ਤੇ ਬਰਬਰੀ ਦੇ ਵਿੱਚ ਵਰਕ ਵਾਲੇ ਸੂਟ ਹੋਣਗੇ। ਅਲੱਗ ਜਿਹੀ ਕਲੈਕਸ਼ਨ ਹੈ। ਜਿਵੇਂ ਆਪਾਂ ਨੂੰ ਗਰਮੀਆਂ ਦੇ ਫੰਕਸ਼ਨ ਦੇ ਲਈ ਕੋਈ ਸੋਬਰ ਕਲੈਕਸ਼ਨ ਚਾਹੀਦੀ ਹੁੰਦੀ ਹੈ ਵੀ ਆਪਾਂ ਨੂੰ ਵੀ ਭੜਕਵਾਂ ਜਿਹਾ ਫੀਲ ਨਾ ਹੋਵੇ ਵੀ ਗਰਮੀ ਆ, ਉੱਪਰੋਂ ਆਪਾਂ ਨੇ ਬਹੁਤ ਚਮਕ ਵਾਲਾ ਸੂਟ ਪਾਇਆ। ਸੋਬਰ ਕਲੈਕਸ਼ਨ ਦੇ ਵਿੱਚ ਵਰਕ ਵਾਲੇ ਸੂਟ ਹੈ ਤੇ ਪ੍ਰਾਈਸ ਸੂਟਾਂ ਦੇ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ ਹੈ ਤਾਂ ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਹੈ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਵੀ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਆਪਣੇ ਆਪ ਹੀ ਭੇਜ ਦਿਆ ਕਰੋ, ਕਿਉਂਕਿ ਮੈਨੂੰ ਜਦੋਂ ਤੁਸੀਂ ਪੁੱਛਦੇ ਹੋ ਵੀ ਪ੍ਰਾਈਸ ਕਿੰਨਾ ਹੈ, ਤੇ ਆਪਣਾ ਐਡਰੈਸ ਵੀ ਪਹਿਲਾਂ ਹੀ ਭੇਜ ਦਿਆ ਕਰੋ ਪਲੀਜ਼, ਕਿਉਂਕਿ ਮੈਨੂੰ ਦੁਬਾਰਾ ਪੁੱਛਣਾ ਪੈਂਦਾ ਵੀ ਤੁਹਾਡਾ ਐਡਰੈਸ ਕੀ ਹੈ। ਤੁਸੀਂ ਪਹਿਲਾਂ ਹੀ ਆਪਣਾ ਫੁੱਲ, ਜਦੋਂ ਸੂਟ ਤੁਹਾਡਾ ਫਾਈਨਲ ਹੁੰਦਾ, ਤੁਸੀਂ ਸ਼ੋਰ ਹੋ, ਕਿਉਂਕਿ ਪ੍ਰਾਈਸ ਹਰੇਕ ਵੀਡੀਓ ਦੇ ਵਿੱਚ ਮੈਂ ਦੱਸੇ ਹੁੰਦੇ ਆ ਜੀ, ਹਰੇਕ ਦੋ ਦੋ ਤਿੰਨ ਤਿੰਨ ਵਾਰੀ ਕਿ ਮੈਂ ਹਰੇਕ ਸੂਟ ਦਾ ਪ੍ਰਾਈਸ ਬੋਲਦੀ ਆ, ਪਤਾ ਨਹੀਂ ਕਿੰਨੀ ਕਿੰਨੀ ਕੁ ਵਾਰ, ਹੈ ਨਾ। ਤੇ ਜੇ ਤੁਸੀਂ ਜਦੋਂ ਸੂਟ ਦਾ ਤੁਹਾਨੂੰ ਪ੍ਰਾਈਸ ਪਤਾ ਹੁੰਦਾ ਤਾਂ ਪਹਿਲਾਂ ਹੀ ਆਪਣਾ ਫੁੱਲ ਐਡਰੈਸ ਹੀ ਭੇਜ ਦਿਆ ਕਰੋ। ਜਦੋਂ ਤੁਸੀਂ ਸ਼ੋਰ ਹੁੰਦੇ ਹੋ ਵੀ ਸੂਟ ਅਸੀਂ ਲੈਣਾ ਇਹ ਵਾਲਾ, ਤਾਂ ਪਹਿਲਾਂ ਹੀ ਫੁੱਲ ਐਡਰੈਸ ਭੇਜ ਕੇ ਫਿਰ ਮੈਂ ਤੁਹਾਨੂੰ ਨਾਲ ਦੀ ਨਾਲ ਕੋਰੀਅਰ ਚਾਰਜਿਸ ਦੱਸ ਦਿਆ ਕਰਨੇ, ਫਿਰ ਤੁਸੀਂ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਬਾਕੀ ਜਿਨ੍ਹਾਂ ਨੂੰ ਵੀਡੀਓ ਦੇ ਵਿੱਚੋਂ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ ਸੂਟ ਦੇ ਉੱਪਰ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ, ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਜਿਹੜਾ ਪਹਿਲਾ ਸੂਟ ਹੈ ਜੀ, ਇਹ ਆਫ ਵਾਈਟ ਕਲਰ ਦੇ ਵਿੱਚ ਹੈ ਜੀ। ਆਪਣੇ ਕੋਲ ਚਾਰ ਸੂਟ, ਕਲਰ ਆਫ ਵਾਈਟ ਹੀ ਰਹਿਣਾ, ਕਰੀਮ ਜਿਹੜਾ ਪੂਰਾ ਪ੍ਰੋਪਰ ਕਰੀਮ ਸੂਟ ਹੁੰਦਾ। ਇਹ ਰਾਮਟੈਕਸ ਬ੍ਰਾਂਡ ਦਾ ਸੂਟ ਹੈ ਜੀ। ਜਾਰਜੱਟ ਦੀ, ਪਿਓਰ ਜਾਰਜੱਟ ਦੀ ਸ਼ਰਟ ਰਹਿਣੀ ਹੈ ਵਰਕ ਦੇ ਨਾਲ ਤੇ ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਰਹਿਣੀ ਹੈ ਨਾਲ। ਤੇ ਇਹਦੇ ਤੇ ਵੀ ਤੁਸੀਂ ਦੇਖ ਸਕਦੇ ਹੋ, ਹਲਕਾ ਹਲਕਾ ਸੀਕੁਐਂਸ ਤੇ ਥ੍ਰੈਡ ਦੇ ਵਿੱਚ ਵਰਕ ਹੈ।
ਦੇਖੋ ਕਿੰਨਾ ਪਿਆਰਾ। ਤੇ ਘੇਰੇ ਤੇ ਜਿਹੜਾ ਇਹ ਪ੍ਰਿੰਟ ਹੈ, ਜਿਵੇਂ ਇਹਦੇ 'ਚ ਹੈਗਾ ਪਿਆਜੀ ਪਿੰਕ ਕਲਰ, ਥੋੜੀ ਪਰਪਲ ਜਿਹੀ ਟੋਨ ਤੇ ਪਿੰਕ ਹੁੰਦਾ ਜਿਹੜਾ, ਉਹ ਵਾਲੇ ਕਲਰ ਹੈਗਾ। ਬਸ ਸੂਟ ਕਰੀਮ ਹੀ ਰਹਿਣੇ, ਬਸ ਆਹ ਪ੍ਰਿੰਟ ਤੇ ਕਲਰ ਚੇਂਜ ਹੋਈ ਜਾਣਾ ਸੂਟਾਂ ਦਾ। ਰਾਮਟੈਕਸ ਬ੍ਰਾਂਡ ਦਾ ਸੂਟ ਹੈ ਜੀ, ਲੋਗੋ ਹਮੇਸ਼ਾ ਰਾਮਟੈਕਸ ਬ੍ਰਾਂਡ ਤੇ ਲੱਗਿਆ ਹੁੰਦਾ। ਇਹ ਫਰੰਟ ਆ ਗਿਆ ਸ਼ਰਟ ਦਾ, ਬੜਾ ਪਿਆਰਾ ਗਰਮੀਆਂ ਦਾ ਫੰਕਸ਼ਨਲ ਸੂਟ ਹੈ ਜੀ, ਬਹੁਤ ਪਿਆਰਾ ਸਰਦਾਰੀ ਸੂਟ। ਸਾਰਾ ਹੀ ਹੈਂਡ ਵਰਕ ਹੋਇਆ, ਸਾਰਾ ਹੱਥ ਦਾ ਕੰਮ ਹੋਇਆ ਉੱਪਰ, ਇਹ ਘੇਰੇ ਤੇ ਹੋਇਆ ਜਿਹੜਾ ਸਾਰਾ ਹੈਂਡ ਵਰਕ ਹੈ ਜੀ। ਇਹ ਫਰੰਟ ਆ ਗਿਆ ਸ਼ਰਟ ਦਾ, ਇਹ ਬੈਕ ਹੈ, ਬੈਕ ਤੇ ਸੇਮ ਪ੍ਰਿੰਟ ਹੈ। 3 ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਹੈ ਜੀ ਨਾਲ, ਕਰੀਮ ਰੰਗ ਦੇ ਵਿੱਚ ਹੈ ਤੇ ਨਾਲ ਜਾਰਜੱਟ ਦਾ ਹੀ ਦੁਪੱਟਾ ਹੈ, ਬੜੇ ਪਿਆਰੇ ਪ੍ਰਿੰਟ ਦੇ ਨਾਲ। ਤੇ ਫੋਰ ਸਾਈਡ ਤੁਸੀਂ ਦੇਖ ਸਕਦੇ ਹੋ ਔਰਗੈਂਜ਼ਾ ਦੀ ਬਹੁਤ ਸੁਪੀਰੀਅਰ ਕੁਆਲਿਟੀ ਦੀ ਲੇਸ ਲੱਗੀ ਹੋਈ ਹੈ ਜੀ, ਬਹੁਤ ਪਿਆਰੀ। ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ ਜੀ, ਕਿਉਂਕਿ ਰਾਮਟੈਕਸ ਬ੍ਰਾਂਡ ਦਾ ਸੂਟ ਹੈ, ਖੁੱਲਾ ਕੱਪੜਾ ਹੁੰਦਾ। 2.5 ਮੀਟਰ ਸ਼ਰਟ ਦੀ ਕੱਟ ਹੈ, 3 ਮੀਟਰ ਬਾਟਮ ਦੀ ਕੱਟ ਹੈ ਤੇ ਪੂਰਾ 2.5 ਮੀਟਰ ਦਾ ਦੁਪੱਟਾ। ਦੇਖੋ ਗ੍ਰੇਸਫੁਲ ਕਿੰਨਾ, ਜਿਵੇਂ ਮਰਜ਼ੀ ਸਿਰ ਤੇ ਲੈ ਲਓ ਚਾਹੇ, ਦੁਪੱਟਾ ਨਹੀਂ ਫਿਸਲਣਾ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ। 2600 ਪ੍ਰਾਈਸ ਹੈ ਜੀ, 2600 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀ ਸੂਟ ਕਰੀਮ ਹੀ ਰਹਿਣਾ, ਜਿਵੇਂ ਉਹਦੇ ਚ ਪਿੰਕ ਪਿਆਜੀ ਜਿਹਾ ਕਲਰ ਸੀਗਾ, ਹੁਣ ਇਹ ਆ ਗਿਆ ਫਰੋਜ਼ੀ ਗ੍ਰੀਨ ਕਲਰ। ਬਸ ਸੂਟ ਕਰੀਮ ਹੈ, ਵਰਕ ਦਾ ਤੇ ਪ੍ਰਿੰਟ ਦਾ ਕਲਰ ਚੇਂਜ ਹੋਈ ਜਾਣਾ। ਜਿਹੜਾ ਘੇਰੇ ਤੇ ਪ੍ਰਿੰਟ ਹੈ, ਇਹ ਸਾਰਾ ਸੀਕੁਐਂਸ ਵਰਕ ਹੋਇਆ, ਸਾਰਾ ਸੀਕੁਐਂਸ ਵਰਕ ਹੈ ਸ਼ਰਟ ਤੇ। ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ ਕਿਉਂਕਿ ਨੈਕ ਵਗੈਰਾ ਨਹੀਂ ਬਣੀ ਹੋਈ। ਪੂਰਾ ਅਰਜ ਹੈ ਜੀ ਸੂਟ ਦਾ। ਕਲਰ ਦੇਖੋ ਕਿੰਨਾ ਸੋਹਣਾ, ਬਹੁਤ ਸੋਹਣਾ। ਇਹ ਸਾਰਾ ਗੱਠ ਕਢਾਈ ਦਾ ਤੇ ਸੀਕੁਐਂਸ ਦਾ ਸਾਰਾ ਹੈਂਡ ਵਰਕ ਹੋਇਆ, ਹੱਥ ਦਾ ਕੰਮ ਹੈ। 3 ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਹੈ ਜੀ ਨਾਲ, ਤੇ ਨਾਲ ਜਾਰਜੱਟ ਦਾ ਹੀ ਦੁਪੱਟਾ। ਦੇਖੋ ਦੁਪੱਟੇ ਦੀ ਗ੍ਰੇਸ, ਬਹੁਤ ਸੋਹਣੀ ਲੇਸ ਲੱਗੀ ਹੋਈ ਹੈ ਫੋਰ ਸਾਈਡ। ਜਾਰਜੱਟ ਦਾ ਹੀ ਦੁਪੱਟਾ ਹੈ, ਬਹੁਤ ਪਿਆਰੇ ਪ੍ਰਿੰਟ ਦੇ ਵਿੱਚ, ਕਿਉਂਕਿ ਗਰਮੀਆਂ ਦੇ ਵਿੱਚ ਕਰੀਮ ਰੰਗ ਬਹੁਤ ਸੋਹਣਾ ਕੂਲ ਜਿਹਾ ਕਲਰ ਲੱਗਦਾ। 2600 ਪ੍ਰਾਈਸ ਹੈ ਜੀ, 2600 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਕਲਰ ਆ ਗਿਆ ਜੀ, ਉੱਪਰੋਂ ਸਾਰਾ ਕਰੀਮ ਹੀ ਹੈ ਸੂਟ, ਬਸ ਜਿਹੜਾ ਘੇਰੇ ਤੇ ਪ੍ਰਿੰਟ ਹੈ ਉਹ ਚੇਂਜ ਹੋਣਾ। ਦੇਖੋ ਸਾਰਾ ਸੀਕੁਐਂਸ ਵਰਕ ਹੈ, ਬਹੁਤ ਸੋਹਣਾ ਬਰੀਕੀ ਦੇ ਵਿੱਚ, ਪੂਰਾ ਸਰਦਾਰੀ ਸੂਟ ਹੈ ਜੀ। ਤੇ ਘੇਰੇ ਤੇ ਇਹ ਜਿਵੇਂ ਥੋੜਾ ਜਿਹਾ ਵਾਈਨ ਜਿਹੀ ਟੋਨ ਤੇ ਲਾ ਲਓ, ਡਾਰਕ ਸੂਟ ਹੈ, ਬਹੁਤ ਸੋਹਣਾ।
ਸਾਰਾ ਹੈਂਡ ਵਰਕ ਹੋਇਆ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ। ਤੇ ਨਾਲ ਜਾਰਜਟ ਦਾ ਹੀ ਦੁਪੱਟਾ ਪੂਰਾ 2.5 ਮੀਟਰ ਦਾ, ਤੇ ਦੁਪੱਟੇ ਤੇ ਹੈਗਾ ਪ੍ਰੋਪਰ ਲੇਸ ਲੱਗੀ ਹੋਈ ਹੈ ਜੀ ਦੁਪੱਟੇ ਤੇ। ਦੇਖੋ ਕਿੰਨੀ ਪਿਆਰੀ ਸੂਟ ਦੇ ਨਾਲ ਦੀ ਉਹ ਆਫ ਵਾਈਟ ਕਲਰ, ਕਰੀਮ ਰੰਗ ਦੀ, ਤੇ ਪ੍ਰਿੰਟ ਬੜਾ ਪਿਆਰਾ ਹੈ। ਇਹ ਲੁੱਕ ਆ ਜਾਣੀ ਸੂਟ ਦੀ 2600 ਪ੍ਰਾਈਸ ਦੇ ਨਾਲ, 2600 ਪ੍ਰਾਈਸ ਹੈ। ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜੀ, 3 ਮੀਟਰ ਦੀ ਬਾਟਮ ਦੇ ਨਾਲ। ਤੇ ਇਹ ਆ ਗਿਆ ਜੀ ਨੈਕਸਟ, ਕਰੀਮ ਰੰਗ ਦੇ ਵਿੱਚ ਜਾਰਜਟ ਦੀ ਸ਼ਰਟ, ਬਹੁਤ ਪਿਆਰੇ ਵਰਕ ਦੇ ਨਾਲ। ਸਾਰਾ ਇਹ ਵਰਕ ਹੋਇਆ ਸ਼ਰਟ ਤੇ, ਤੇ ਘੇਰੇ ਤੇ ਦੇਖ ਸਕਦੇ ਹੋ ਬਹੁਤ ਸੋਹਣਾ ਮਸਟਰਡ ਮਹਿੰਦੀ ਜਿਹਾ ਕਲਰ ਹੈ। ਸਾਰਾ ਹੈਂਡ ਵਰਕ ਹੋਇਆ ਹੈ, ਸਾਰਾ ਹੱਥ ਦਾ ਕੰਮ ਹੈ। 3 ਮੀਟਰ ਦੀ ਬਾਟਮ ਹੈ ਜੀ ਪਿਓਰ ਮਸਲੀਨ ਦੀ ਨਾਲ, ਤੇ ਜਾਰਜਟ ਦਾ ਹੀ ਇਸ ਦਾ ਦੁਪੱਟਾ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ। ਬਹੁਤ ਪਿਆਰਾ ਸੂਟ, ਬੜੀ ਪਿਆਰੀ ਪ੍ਰਿੰਟਿੰਗ ਦੇ ਨਾਲ ਇਹ ਲੁੱਕ ਆ। ਇਹ ਚਾਰ ਸੂਟ ਮੈਂ ਤੁਹਾਨੂੰ ਰਾਮਟੈਕਸ ਬ੍ਰਾਂਡ ਦੇ ਦਿਖਾਏ ਆ ਜੀ, 2600 ਪ੍ਰਾਈਸ ਦੇ ਨਾਲ, 2600 ਪ੍ਰਾਈਸ ਰਹਿਣਾ। ਤੇ ਨੈਕਸਟ ਸੂਟ ਸ਼ੁਰੂ ਕਰਦੇ ਆ। ਇਹ ਵੀ ਬਹੁਤ ਪਿਆਰੇ ਵਰਕ ਦੇ ਵਿੱਚ ਹੈ। ਇਹ ਦੇਖੋ, ਜਾਰਜਟ ਦੇ ਵਿੱਚ ਹੀ ਹੈ ਜੀ। ਵਰਕ ਦੇਖੋ, ਸਾਰਾ ਆਰੀ ਵਰਕ ਵੀ ਹੋਇਆ, ਹੈਂਡ ਵਰਕ ਵੀ ਹੈ, ਸਾਰਾ ਵਰਕ ਹੋਇਆ। ਵਿਦ ਦੁਪੱਟੇ ਤੇ ਵੀ ਵਰਕ ਹੈ ਜੀ ਇਹ ਸੂਟਾਂ ਦੇ। ਇਹ ਕੰਟਰਾਸਟ ਦੇ ਵਿੱਚ ਹੋਣਗੇ। ਅੱਜ ਸਾਰੇ ਵਰਕ ਵਾਲੇ ਸੂਟ ਹੈ ਜੀ। ਇਹ ਰਸੀਆ ਬ੍ਰਾਂਡ ਦਾ ਸੂਟ ਹੈ, ਸਾਰੇ ਬ੍ਰਾਂਡਡ ਸੂਟ ਹੋਣਗੇ। ਇਹ ਵੀ ਜਾਰਜਟ ਦੇ ਵਿੱਚ ਹੈ ਜੀ, ਬਿਲਕੁਲ ਸੌਫਟ ਜਾਰਜਟ ਹੈ, ਜਿਹੜੀ ਬੰਬਰ ਜਾਰਜਟ ਹੁੰਦੀ ਹੈ। ਪ੍ਰਿੰਟ ਦੇਖੋ, ਮਸਟਰਡ ਕਲਰ ਦੇ ਵਿੱਚ ਜਿਹੜਾ ਕਾਲਸ ਤੇ ਥੰਦਾ ਪੀਲਾ ਰੰਗ ਹੁੰਦਾ, ਉਹ ਵਾਲਾ ਰੰਗ ਹੈ ਬਾਟਮ ਦਾ, ਜਿਵੇਂ ਦਾ ਫਲਾਵਰ ਦਾ ਪ੍ਰਿੰਟ ਹੈ। ਇਹ ਪ੍ਰਿੰਟ ਆ ਗਿਆ ਤੇ ਵਰਕ ਦੇਖੋ ਕਿੰਨਾ ਪਿਆਰਾ। ਇਹ ਸਾਰਾ ਹੈਂਡ ਵਰਕ ਕੀਤਾ ਹੋਇਆ। ਦੇਖੋ, ਆਰੀ ਵਰਕ ਦੇ ਵਿੱਚ ਇਹ ਸਾਰਾ ਹੈਂਡ ਵਰਕ ਹੈ। ਵਰਕ ਦੇਖੋ ਕਿੰਨਾ ਪਿਆਰਾ ਸੂਟ ਦਾ, ਘੇਰੇ ਤੱਕ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਵਰਕ ਕੀਤਾ ਹੋਇਆ। ਦੇਖੋ, ਲੁੱਕ ਸੂਟ ਦੀ ਬਹੁਤ ਪਿਆਰੀ ਹੈ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਸਾਈਡ ਤੇ ਬਾਜੂ ਆ ਜਾਣੀ ਹੈ ਤੇ ਹੈਵੀ ਵਰਕ ਦੇ ਵਿੱਚ ਪਿਓਰ ਮਸਲੀਨ ਦੀ ਬਾਟਮ ਹੈ ਜੀ ਨਾਲ। ਇਹ ਦੇਖੋ, ਨਾਲ ਇਹ ਮਸਟਰਡ ਕਲਰ ਦੀ ਬਾਟਮ ਹੈ, ਥੋੜਾ ਕਾਲਸ ਤੇ ਜਿਹੜਾ ਮਸਟਰਡ ਕਲਰ ਹੁੰਦਾ, ਉਹ ਵਾਲਾ ਕਲਰ ਹੈ। ਇਹ ਤਾਂ ਆ ਗਈ ਆਪਣੀ ਸ਼ਰਟ ਤੇ ਬਾਟਮ, ਤੇ ਨਾਲ ਹੈਗਾ ਜਾਰਜਟ ਦਾ ਹੀ ਦੁਪੱਟਾ ਹੈ ਜੀ। ਦੁਪੱਟੇ ਤੇ ਵੀ ਵਰਕ ਹੈ ਇਹ ਵਾਲੇ ਸੂਟ ਦੇ। ਇਹ ਦੇਖੋ, ਦੁਪੱਟੇ ਦੇ ਫੋਰ ਸਾਈਡ ਇਹ ਵਰਕ ਹੈ, ਬਹੁਤ ਪਿਆਰਾ, ਤੇ ਪ੍ਰੋਪਰ ਫਿਨਿਸ਼ਿੰਗ ਵੀ ਕੀਤੀ ਹੋਈ ਹੈ ਦੁਪੱਟੇ ਦੀ। ਤੇ ਇਹ ਵੀ ਦੇਖੋ, ਫਲਾਵਰ ਸਾਰੇ ਆਊਟਲਾਈਨਿੰਗ ਕੀਤੇ ਹੋਏ ਆ ਵਿੱਚ।
ਪੂਰਾ ਫੰਕਸ਼ਨਲ ਸੂਟ ਹੈ। 2800 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। 2800 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਦੇਖੋ, ਲੁੱਕ ਦੇਖੋ ਸੂਟ ਦੀ। ਜੇ ਆਪਾਂ ਨੇ ਕਿਸੇ ਨੂੰ ਗਿਫਟ ਵੀ ਦੇਣਾ ਤਾਂ ਵੀ ਬੈਸਟ ਸੂਟ ਹੈ ਜੀ, ਵੀ ਇਹ ਸੂਟ ਨੂੰ ਕੋਈ ਨਿੰਦ ਨਹੀਂ ਸਕਦਾ। ਬਹੁਤ ਪਿਆਰਾ ਸਰਦਾਰੀ ਸੂਟ ਹੈ 3 ਮੀਟਰ ਦੀ ਬਾਟਮ ਦੇ ਨਾਲ। ਇਹਦੇ ਵਿੱਚ ਹੁਣ ਤੁਹਾਨੂੰ ਮੈਂ ਕਲਰ ਦਿਖਾਨੀ ਆ। ਇਹਦੇ ਵਿੱਚ ਵੀ ਬੜੇ ਸੋਹਣੇ ਸੋਹਣੇ ਕਲਰ ਹੈ। ਨੈਕਸਟ ਹੈਗਾ, ਜਿਵੇਂ ਉਹ ਮਸਟਰਡ ਜਿਹਾ ਕਲਰ ਸੀ ਕਾਲਸ ਤੇ, ਇਹਦਾ ਬਦਾਮੀ ਰੰਗ ਹੈ ਜੀ ਬਾਟਮ ਦਾ। ਬਦਾਮੀ ਕਲਰ ਦੇ ਵਿੱਚ ਬਾਟਮ ਹੈ, ਪਿਓਰ ਮਸਲੀਨ ਦੀ ਬਾਟਮ ਹੈ ਜੀ, ਨਾਲ 3-3 ਮੀਟਰਸ ਦੀਆਂ ਬਾਟਮ ਤੇ ਪਿਓਰ ਬੰਬਰ ਜਾਰਜੱਟ ਦੀ ਸ਼ਰਟ ਹੈ। ਰਸੀਆ ਬ੍ਰਾਂਡ ਦਾ ਸੂਟ ਹੈ ਜੀ ਇਹ। ਸਾਰਾ ਇਹ ਵਰਕ ਕੀਤਾ ਹੋਇਆ, ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ। ਸਾਰਾ ਹੈਂਡ ਵਰਕ ਦੇ ਵਿੱਚ ਫੁੱਲ ਹੈਵੀ ਸ਼ਰਟ ਹੈ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਬਹੁਤ ਪਿਆਰਾ, ਦੇਖੋ ਘੇਰੇ ਤੇ ਵੀ ਵਰਕ ਹੈ, ਇਹ ਸਾਰਾ ਵਰਕ ਕੀਤਾ ਹੋਇਆ ਦੇਖੋ ਹੈਂਡ ਵਰਕ ਦੇ ਵਿੱਚ। ਕਲਰ ਕੰਬੀਨੇਸ਼ਨ ਬੜਾ ਪਿਆਰਾ, ਬਦਾਮੀ ਕਲਰ ਦੀ ਬਾਟਮ ਹੈ ਜੀ ਪਿਓਰ ਮਸਲੀਨ ਦੀ 3 ਮੀਟਰ ਦੀ ਨਾਲ, ਤੇ ਨਾਲ ਜਾਰਜੱਟ ਦਾ ਹੀ ਦੁਪੱਟਾ ਪੂਰੇ ਹੈਵੀ ਵਰਕ ਦੇ ਨਾਲ। ਦੁਪੱਟੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਫੋਰ ਸਾਈਡ ਪੂਰਾ ਹੈਵੀ ਵਰਕ ਹੈ ਤੇ ਬੜੀ ਪਿਆਰੀ ਬਰੀਕ ਲੇਸ ਦੇ ਨਾਲ ਫਿਨਿਸ਼ਿੰਗ ਹੈ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ। 2800 ਪ੍ਰਾਈਸ ਹੈ ਜੀ, 2800 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਨੈਕਸਟ ਆ ਗਿਆ, ਬੜਾ ਸੋਹਣਾ ਬਲੂ ਗ੍ਰੇ ਕਲਰ ਹੈ, ਜਿਹੜਾ ਬਲੂ ਕਲਰ, ਬਲੂ ਜਿਹੀ ਟੋਨ ਦੇ ਵਿੱਚ ਸੀਮਿੰਟ ਰੰਗਾ ਰੰਗ ਕਹਿ ਸਕਦੇ ਹਾਂ ਆਪਾਂ। ਇਹ ਦੇਖੋ, ਬਾਟਮ ਦਾ ਕਲਰ ਦੱਸਦੀ ਹੁੰਨੀ ਆ ਮੈਂ। ਇਹ ਦੇਖੋ ਕਿੰਨਾ ਪਿਆਰਾ, ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਹੈ। ਇਹ ਸਾਰਾ ਵਰਕ ਹੈ, ਬਹੁਤ ਸੌਫਟ ਜਾਰਜੱਟ ਦੇ ਵਿੱਚ, ਸਾਰਾ ਹੈਂਡ ਵਰਕ ਦੇ ਵਿੱਚ ਇਹ ਸੂਟ ਰੈਡੀ ਹੈ। 3-3 ਮੀਟਰ ਦੀਆਂ ਬਾਟਮ ਹੈ, ਪੂਰਾ ਹੈਵੀ ਨਾਪ, ਜਿਵੇਂ ਮਰਜ਼ੀ ਤੁਸੀਂ ਇਹਨੂੰ ਬਣਾ ਸਕਦੇ ਹੋ। ਇਹ ਆ ਗਈ ਸ਼ਰਟ ਤੇ ਪਿਓਰ ਜਾਰਜੱਟ ਦਾ ਦੁਪੱਟਾ। ਸਾਰੇ ਦੁਪੱਟੇ ਤੇ ਵੀ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਫੋਰ ਸਾਈਡ ਵਰਕ ਹੋਇਆ, ਫਲਾਵਰਸ ਦੀ ਆਊਟਲਾਈਨਿੰਗ ਹੈ ਤੇ ਬਹੁਤ ਸੋਹਣੀ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਇਹ ਲੁੱਕ ਆ ਗਿਆ 2800 ਪ੍ਰਾਈਸ ਦੇ ਨਾਲ, 2800 ਪ੍ਰਾਈਸ ਹੈ ਜੀ। ਨੈਕਸਟ ਆ ਗਿਆ, ਬੜਾ ਸੋਹਣਾ ਗ੍ਰੀਨਿਸ਼ ਜਿਹੀ ਟੋਨ ਦੇ ਵਿੱਚ ਹੈ, ਗ੍ਰੀਨ, ਲਾਈਟ ਗ੍ਰੀਨ ਕਲਰ ਹੈ। ਸਾਰਾ ਵਰਕ, ਪ੍ਰਿੰਟ ਵੀ ਬਹੁਤ ਪਿਆਰਾ ਸ਼ਰਟ ਦਾ, ਸਾਰਾ ਹੈਵੀ ਵਰਕ ਹੋਇਆ ਸ਼ਰਟ ਤੇ, ਸਾਰਾ ਹੈਂਡ ਵਰਕ। ਇਹ ਬਾਟਮ ਆ ਗਈ ਨਾਲ, ਡਾਰਕ ਪਿਸਤਾ ਗ੍ਰੀਨ ਕਲਰ ਹੁੰਦਾ ਜਿਹੜਾ, ਉਸ ਟੋਨ ਦੇ ਵਿੱਚ ਹੈ ਜੀ ਸੂਟ। 3 ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਦੇ ਨਾਲ ਤੇ ਜਾਰਜੱਟ ਦਾ ਦੁਪੱਟਾ ਪੂਰਾ 2.5 ਮੀਟਰ ਦਾ। ਇਹ ਦੇਖੋ, ਇਹ ਬਹੁਤ ਪਿਆਰੇ ਵਰਕ ਦੇ ਨਾਲ ਤੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ।
2800 ਪ੍ਰਾਈਸ ਦੇ ਨਾਲ ਇਹ ਚਾਰ ਸੂਟ ਮੈਂ ਤੁਹਾਨੂੰ ਰਸੀਆ ਬ੍ਰਾਂਡ ਦੇ ਦਿਖਾਏ ਆ ਜੀ, ਹੈਵੀ ਵਰਕ ਦੇ ਨਾਲ, 2800 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਏ ਬਰਬਰੀ ਦੇ ਵਿੱਚ। ਇਹ ਬਰਬਰੀ ਦਾ ਸੂਟ ਹੈ ਜੀ, ਵਰਕ ਵਾਲੇ ਸੂਟ ਆ ਗਏ ਬਰਬਰੀ ਦੇ ਵੀ। ਬਿਲਕੁਲ ਪਿਓਰ ਬਰਬਰੀ ਹੈ, ਬਿਲਕੁਲ ਸੌਫਟ ਦੇ ਵਿੱਚ ਤੇ 3 ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਦੇ ਨਾਲ। ਲੁੱਕ ਦੇਖੋ ਸੂਟ ਦੀ, ਕਿੰਨਾ ਪਿਆਰਾ, ਬੜਾ ਸੋਹਣਾ ਇਹ ਫਰੋਜ਼ੀ ਜਿਹੀ ਟੋਨ ਤੇ ਜਿਹੜਾ ਗ੍ਰੇ ਹੁੰਦਾ ਥੋੜਾ ਫਰੋਜ਼ੀ ਹੋਇਆ ਜੀ, ਗ੍ਰੇ ਵੀ ਨਹੀਂ ਕਹਿ ਸਕਦੇ, ਸਕਾਈ ਬਲੂ ਕਲਰ ਹੈ ਜੀ ਪ੍ਰੋਪਰ। ਇਹ ਸਾਰਾ ਵਰਕ ਕੀਤਾ ਹੋਇਆ, ਦੇਖੋ ਕਿੰਨਾ ਪਿਆਰਾ ਵਰਕ ਹੈ ਤੇ ਘੇਰੇ ਤੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਘੇਰੇ ਤੇ ਹੈ। ਇਹ ਲੁੱਕ ਆਣੀ ਹੈ ਦੇਖੋ ਸੂਟ ਦੀ, ਕਿੰਨਾ ਪਿਆਰਾ ਸੂਟ ਹੈ। ਤੇ ਇਸ ਦੇ ਨਾਲ ਬਰਬਰੀ ਦਾ ਹੀ ਦੁਪੱਟਾ, ਪ੍ਰੋਪਰ ਫਿਨਿਸ਼ਿੰਗ ਹੋਈ ਵੀ ਹੈ ਦੁਪੱਟੇ ਦੀ। ਦੁਪੱਟੇ ਤੇ ਵਰਕ ਦੇਖੋ ਕਿੰਨਾ ਪਿਆਰਾ, ਇਹ ਸਾਰਾ ਵਰਕ ਕੀਤਾ ਹੋਇਆ ਦੁਪੱਟੇ ਦੇ ਵਿੱਚ ਵੀ। ਸਾਰੇ ਫਲਾਵਰਸ ਜਿਹੜੇ ਦਿਖ ਰਹੇ ਆ ਤੁਹਾਨੂੰ ਆਊਟਲਾਈਨ ਕੀਤੇ ਹੋਏ ਆ ਤੇ ਫੋਰ ਸਾਈਡ ਵੀ ਇਹ ਸਾਰਾ ਵਰਕ ਕੀਤਾ ਹੋਇਆ। ਪੱਲਿਆਂ ਤੇ ਵੀ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਵਰਕ ਹੈ ਜੀ, ਪੂਰਾ ਹੈਵੀ। ਦੇਖੋ ਇਹ ਪੂਰਾ ਫੰਕਸ਼ਨਲ ਸੂਟ ਹੈ, ਬਹੁਤ ਪਿਆਰਾ ਲਾਈਟ weight ਦੇ ਵਿੱਚ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। 2700 ਪ੍ਰਾਈਸ ਹੈ ਜੀ, 2700 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। 2700 ਪ੍ਰਾਈਸ ਹੈ ਜੀ, 2700 ਪ੍ਰਾਈਸ ਹੈ। ਇਹਦੇ ਵਿੱਚ ਮੈਂ ਕਲਰ ਦਿਖਾਨੀ ਆ। ਪਿਓਰ ਬਰਬਰੀ ਦਾ ਸੂਟ ਹੈ ਤੇ ਵਰਕ ਬਹੁਤ ਪਿਆਰਾ ਹੈ। ਪਿੰਕ ਪਿਆਜੀ ਕਲਰ ਸੇਮ ਦੇ ਵਿੱਚ ਹੀ। ਕਲਰ ਕੰਬੀਨੇਸ਼ਨ ਕਿੰਨਾ ਪਿਆਰਾ, ਬੜਾ ਸੋਹਣਾ ਪੇਸਟਲ ਕਲਰ ਹੈ ਜੀ ਇਹ ਵਾਲੇ ਸੂਟ। ਜਿਹੜੇ ਤਿੰਨੋਂ ਸੂਟ ਤੁਹਾਨੂੰ ਦਿਖਾਵਾਂਗੇ, ਜਿਹੜਾ ਪਹਿਲਾਂ ਸਕਾਈ ਬਲੂ ਦਿਖਾਇਆ ਤੇ ਇਹ ਵਾਲਾ ਦੇਖੋ ਕਿੰਨਾ ਪਿਆਰਾ ਹੈ, ਸਾਰਾ ਇਹ ਵਰਕ ਕੀਤਾ ਹੋਇਆ। ਘੇਰੇ ਤੇ ਵੀ ਇਹ ਸਾਰਾ ਵਰਕ ਹੈ ਜੀ ਉੱਪਰ ਤੋਂ ਲੈ ਕੇ। ਪਿਓਰ ਮਸਲੀਨ ਦੀ ਬਾਟਮ ਹੈ ਨਾਲ ਤੇ ਦੁਪੱਟੇ ਤੇ ਵੀ ਪੂਰਾ ਹੈਵੀ ਵਰਕ, ਦੁਪੱਟੇ ਤੇ ਸਾਰਾ ਵਰਕ ਹੈ। ਇਹ ਸਾਰਾ ਜਿਹੜੀ ਆਊਟਲਾਈਨਿੰਗ ਗੋਲਡਨ ਦਿਖ ਰਹੀ ਹੈ ਫੋਰ ਸਾਈਡ, ਸਾਰੇ ਦੁਪੱਟੇ ਦੇ ਵਿੱਚ ਪੂਰਾ 2.5 ਮੀਟਰ ਦਾ ਦੁਪੱਟਾ ਹੈ, ਪੂਰੇ ਹੈਵੀ ਵਰਕ ਦੇ ਨਾਲ। ਇਹ ਲੁੱਕ ਆ ਜਾਣੀ। 2700 ਪ੍ਰਾਈਸ ਹੈ ਜੀ, 2700 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਤੇ ਨੈਕਸਟ ਆ ਗਿਆ ਗ੍ਰੇ ਕਲਰ, ਲਾਈਟ ਤੇ ਡਾਰਕ ਗ੍ਰੇ ਦਾ ਕੰਬੀਨੇਸ਼ਨ ਹੈ ਜੀ ਸੂਟ ਦਾ। ਤਿੰਨੋਂ ਕਲਰ ਬਹੁਤ ਸੋਹਣੇ ਪੇਸਟਲ ਕਲਰ, ਬਰਬਰੀ ਦੀ ਸ਼ਰਟ ਵਿਦ ਬਹੁਤ ਸੋਹਣਾ ਵਰਕ। ਦੇਖੋ ਘੇਰੇ ਤੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਵਰਕ ਘੇਰੇ ਤੇ ਹੋਇਆ। ਇਹ ਲੁੱਕ ਆ ਜਾਣੀ ਸੂਟ ਦੀ। ਇਹ ਸ਼ਰਟ ਆ ਗਈ ਆਪਣੀ ਤੇ ਨਾਲ ਬਰਬਰੀ ਦਾ ਹੀ ਦੁਪੱਟਾ ਹੈ ਪੂਰਾ 2.5 ਮੀਟਰ ਦਾ। ਸਾਰਾ ਇਹ ਵਰਕ ਕੀਤਾ ਹੋਇਆ ਦੁਪੱਟੇ ਤੇ, ਸਾਰੀ ਆਊਟਲਾਈਨਿੰਗ ਕੀਤੀ ਹੋਈ ਹੈ ਤੇ ਵਿੱਚ ਵੀ ਦੇਖ ਸਕਦੇ ਹੋ, ਇਹ ਸਾਰਾ ਵਰਕ ਕੀਤਾ ਹੋਇਆ। ਦੇਖੋ ਕਿੰਨਾ ਪਿਆਰਾ ਪੂਰਾ 2.5 ਮੀਟਰ ਦਾ ਦੁਪੱਟਾ ਹੈ। ਕਲਰ ਕੰਬੀਨੇਸ਼ਨ ਦੇਖੋ ਸੂਟ ਦਾ, ਬਹੁਤ ਸੋਹਣਾ ਲਾਈਟ ਗ੍ਰੇ ਤੇ ਡਾਰਕ ਗ੍ਰੇ ਦਾ ਕੰਬੀਨੇਸ਼ਨ ਹੈ। 2700 ਪ੍ਰਾਈਸ ਦੇ ਨਾਲੇ ਮੈਂ ਤੁਹਾਨੂੰ ਬਰਬਰੀ ਦੇ ਸੂਟ ਦਿਖਾਏ ਆ ਜੀ। ਤਿੰਨ ਸੂਟ ਪੇਸਟਲ ਕਲਰ ਦੇ ਵਿੱਚ 2700 ਪ੍ਰਾਈਸ ਦੇ ਨਾਲ। ਅੱਜ ਦੇ ਸੂਟਾਂ ਦੇ ਵਿੱਚ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.